ਰੱਖਣ ਵਾਲੇ ਗਿਰੋਹ ਦੇ ਖਿਲਾਫ ਮੋਗਾ ਪੁਲਿਸ ਦੇ CIA staff ਨੂੰ ਇੱਕ ਕੱਲ੍ਹ ਵੱਡੀ ਸਫਲਤਾ ਹੱਥ ਲੱਗੀ ਹੈ, ਜਿਹਦੇ ਵਿੱਚ ਦੋ ਵੱਖਰੇ ਵੱਖਰੇ ਮਾਮਲੇ ਦਰਜ ਕੀਤੇ ਗਏ ਨੇ ਤੇ ਟੋਟਲ ਇਹਦੇ ਵਿੱਚ 4 ਪਿਸਟਲ ਦੇਸੀ 32 ਬੋਰ ਸਮੇਤ 4 ਮੈਗਜ਼ੀਨ ਤੇ 5 ਲਾਈਵ ਰਾਉਂਡ ਤੇ 4 ਪਿਸਟਲ ਦੇਸੀ 30 ਬੋਰ ਸਮੇਤ 4 ਮੈਗਜ਼ੀਨ ਬਰਾਮਦ ਕੀਤੀ ਗਈ ਹੈ। ਆ ਸਾਰਾ ਆਪਰੇਸ਼ਨ SPD ਤੇ DSPD Moga ਦੀ ਸੁਪਰਵਿਜ਼ਨ ਹੇਠ ਹੋਇਆ ਹੈ, ਜਿਹਨੂੰ ਇੰਚਾਰਜ CIA Moga ਨੇ ਅੰਜਾਮ ਦਿੱਤਾ ਹੈ। ਇਹਦੇ ਵਿੱਚ ਜਿਹੜਾ ਪਹਿਲਾ ਮਾਮਲਾ ਹੈ, FIR number 275 under Arms Act police station city south register ਕੀਤੀ ਗਈ ਹੈ। ਇਹਦੇ ਵਿੱਚ ਦੋ ਦੋਸ਼ੀ ਜਿਹੜੇ ਨੇ ਉਹ ਅਰੈਸਟ ਕੀਤੇ ਗਏ ਹੈ, ਨਵਗੀਤ ਸਿੰਘ ਤੇ ਮਨਦੀਪ ਸਿੰਘ। ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ। ਇਹਨਾਂ ਤੋਂ ਟੋਟਲ 5 ਪਿਸਟਲ ਬਰਾਮਦ ਹੋਏ ਨੇ ਸਮੇਤ 3 ਮੈਗਜ਼ੀਨ ਤੇ 5 ਲਾਈਵ ਰਾਉਂਡ। ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਜੇਲ੍ਹ ਦੇ ਵਿੱਚ ਬੈਠੇ ਕਿਸੇ ਬੰਦੇ ਨਾਲ ਕੰਟੈਕਟ ਸੀ ਤੇ ਉਹਦੇ ਨਾਲ ਜਾ ਕੇ ਜਿਹੜਾ ਬੰਦਾ ਹੁਣ ਜੇਲ੍ਹ 'ਚ ਹੈ, ਕਾਫੀ ਟਾਈਮ ਪਹਿਲਾਂ ਇਹ ਵੈਪਨ ਜਿਹੜੇ ਨੇ MP side ਤੋਂ ਲੈ ਕੇ ਆਏ ਨੇ ਤੇ ਇਹਨਾਂ ਦਾ ਮੇਨ ਮਕਸਦ ਇਹਨਾਂ ਨੂੰ ਅੱਗੇ ਵੇਚ ਕੇ ਪੈਸੇ ਕਮਾਉਣ ਦਾ ਸੀ ਤੇ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਨੂੰ ਇਹ ਅੱਗੇ ਵੈਪਨ ਸਪਲਾਈ ਕਰਦੇ ਨੇ ਤੇ ਆਹ ਇੱਕ ਵੱਡੀ ਸਫਲਤਾ CIA staff Moga ਨੂੰ ਹੱਥ ਲੱਗੀ ਹੈ। ਦੂਜਾ ਮਾਮਲਾ ਜਿਹੜਾ ਦਰਜ ਹੋਇਆ ਹੈ, ਉਹ FIR number 110/25 Arms Act police station Mehna ਦੇ ਵਿੱਚ CIA ਵੱਲੋਂ ਦਰਜ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ ਬਰਾਮਦਗੀ 2 ਪਿਸਟਲ ਦੇਸੀ 30 ਬੋਰ ਤੇ 1 ਪਿਸਟਲ ਦੇਸੀ 32 ਬੋਰ ਸਮੇਤ 4 ਮੈਗਜ਼ੀਨ ਬਰਾਮਦ ਹੋਈ ਹੈ। ਇਹਦੇ ਵਿੱਚ ਜਿਹੜਾ ਦੋਸ਼ੀ ਅਰੈਸਟ ਹੋਇਆ ਹੈ, ਸੁਖਨਦੀਪ ਸਿੰਘ, ਆ ਧੂੜਕੋਟ ਕਲਾਂ ਦਾ ਰਹਿਣ ਵਾਲਾ ਹੈ ਤੇ ਇਹ ਤੇ ਪਹਿਲਾਂ 5 ਅਪਰਾਧਿਕ ਮਾਮਲੇ ਦਰਜ ਨੇ। ਇਹਦੇ ਕਿਡਨੈਪਿੰਗ, ਲੜਾਈ ਝਗੜਾ, NDPS act ਦੇ ਤਹਿਤ ਵੀ ਤੇ ਚੋਰੀ ਦੇ ਮਾਮਲੇ ਵੀ ਇਹ ਤੇ ਪਹਿਲਾਂ ਦਰਜ ਨੇ। ਆ ਸਾਰੀ ਜਿਹੜੀ ਕਾਰਵਾਈ ਹੋਈ ਹੈ, ਆ ਮੋਗਾ ਪੁਲਿਸ ਦੀ CIA team ਵੱਲੋਂ ਕੀਤੀ ਗਈ ਹੈ ਤੇ ਇਹ ਜਿਹੜੇ ਟੋਟਲ ਵੈਪਨ ਨੇ ਇਹ ਬਰਾਮਦ ਹੋ ਗਏ 8 ਤੇ ਇਹਨਾਂ ਦੀ ਜਿਹੜੀ ਬੈਕਵਰਡ ਲਿੰਕੇਜ ਹੈ ਉਹ ਚੱਲ ਰਹੀ ਹੈ ਤੇ ਹੋਰ ਵੀ ਜਿਹੜੇ ਦੋਸ਼ੀ ਕੋਈ ਇਸ ਕੰਮ 'ਚ ਇਨਵੋਲਵ ਹੋਣਗੇ, ਅੱਜ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ। ਜਿਹੜੇ ਵੀ ਹੋਰ ਦੋਸ਼ੀ ਇਸ ਕੰਮ 'ਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਅਸੀਂ ਸਖਤ ਤੋਂ ਸਖਤ ਕਰਾਂਗੇ।
ਸਰ, ਪਹਿਲੇ ਮਾਮਲੇ ਦੇ ਵਿੱਚ ਜਿਹਦੇ ਚ ਪੰਜ ਪਿਸਟਲ ਫੜੇ ਆ, ਉਹ ਸਿਰਫ ਹਥਿਆਰਾਂ ਦੀ ਤਸਕਰੀ ਕਰਦੇ ਸੀਗੇ ਜਾਂ
ਕੋਈ ਵਾਰਦਾਤ ਨੂੰ ਵੀ ਅੰਜਾਮ ਦੇਣਾ ਸੀ?
ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਹੈ ਕਿ ਮੇਨ ਇਹਨਾਂ ਦਾ ਮਕਸਦ ਹਥਿਆਰਾਂ ਦੀ ਤਸਕਰੀ ਕਰਨ ਦਾ ਹੀ ਸੀ। ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ, ਉਹ ਤੋਂ ਆਹੀ ਚੀਜ਼ ਸਾਹਮਣੇ ਆਈ ਹੈ।
ਕਿਹਨਾਂ ਨੂੰ ਸਪਲਾਈ
ਜਿਹੜਾ ਜੇਲ੍ਹ 'ਚ ਬੈਠੇ ਹੈਗੇ, ਉਹਨਾਂ ਦਾ ਸਰ ਕਿਵੇਂ ਇਹਨਾਂ ਨਾਲ ਰਾਬਤਾ ਹੋਇਆ ਗਿਆ?
ਉਹ ਪਹਿਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸੀ, ਨਾਲ ਦੇ ਪਿੰਡ ਦੇ ਹੈਗੇ, ਪਹਿਲਾਂ ਪੜ੍ਹੇ ਪੁੜੇ ਇਕੱਠੇ।
ਇਹ ਸਪਲਾਈ ਕਿਹਨੂੰ ਕਰਨਾ ਸੀ ਹਥਿਆਰ, ਪਤਾ ਲੱਗਾ?
ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅੱਜ ਪੁੱਛਗਿੱਛ ਦੇ ਦੌਰਾਨ ਆ ਸਾਰਾ ਕਲੀਅਰ ਹੋ ਜਾਊਗਾ।
ਸਰ, ਜਿਹੜਾ ਦੂਸਰਾ ਮਾਮਲਾ ਜਿਹ 'ਚ ਚਾਰ ਪੰਜ ਮੁਕੱਦਮੇ ਦਰਜ ਵੀ ਨੇ NDPS ਤੇ ਹੋਰ ਵੱਖ-ਵੱਖ ਧਾਰਾਵਾਂ ਦੇ, ਉਹਦੇ 'ਚ ਸਰ ਇਹ ਲੜਕਾ ਜਿਹੜਾ ਇਹ ਵੀ ਤਸਕਰੀ ਕਰਦਾ ਜਾਂ ਇਹ ਐਕਸਟੋਰਸ਼ਨ ਜਾਂ ਕੋਈ ਹੋਰ ਗੱਲਬਾਤ ਕਰਕੇ ਯੂਜ਼ ਕਰਦਾ ਹੈ ਹਥਿਆਰ?
ਇਹਦਾ ਮਕਸਦ ਜਿਹੜਾ ਹੈ ਉਹ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਸੀ, ਕਿਉਂਕਿ ਇਹ ਤੇ ਪਹਿਲਾਂ ਵੀ 5 ਅਪਰਾਧਿਕ ਮਾਮਲੇ ਦਰਜ ਨੇ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਵੀ ਆਹੀ ਗੱਲ ਸਾਹਮਣੇ ਆਈ ਹੈ ਕਿ ਆ ਕਿਸੇ ਬੰਦੇ ਦੇ ਕਹਿਣ ਤੇ ਇਹ ਵੈਪਨ ਜਿਹੜੇ ਨੇ ਇਹਨੇ ਆਪਣੇ ਕੋਲ ਰੱਖੇ ਸੀ ਤੇ ਆ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ। ਜੇ ਇਹਦੀ ਡੂੰਘਾਈ ਨਾਲ ਹੁਣ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਉਹ ਵੀ ਕਲੀਅਰ ਹੋ ਜਾਊਗਾ ਵੀ ਇਹਨੇ ਕੀ ਅੱਗੇ ਵਾਰਦਾਤ ਨੂੰ ਅੰਜਾਮ ਦੇਣਾ ਸੀ।
ਕਿਸੇ ਗੈਂਗ ਨਾਲ ਵੀ ਰਿਲੇਟਡ ਹੈ ਜੀ ਇਹ?
ਉਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਡਿਊਰਿੰਗ ਇਨਵੈਸਟੀਗੇਸ਼ਨ ਜੇ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸਰ, ਸੁਖਨਦੀਪ ਜਿਹੜਾ ਹੈ, ਇਹ ਪੰਜ ਪਰਚੇ ਦਰਜ ਹੈ, ਇਹ ਕਿਸੇ ਮਾਮਲੇ 'ਚ ਪੀਓ ਵੀ ਆ?
ਉਹ ਬੇਲ ਤੇ ਹੀ ਹੈ ਹਜੇ ਤੱਕ, ਜਿਹੜੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਨਾ, ਬੇਲ ਤੇ ਚੱਲ ਰਿਹਾ।
ਪਹਿਲੇ ਮਾਮਲੇ 'ਚ ਸਰ, ਜਿਹੜੇ ਆਰੋਪੀ ਫੜੇ ਗਏ, ਉਹਨਾਂ ਦੀ ਉਮਰ ਕੀ ਹੈ, ਉਹ ਕੀ ਕਰਦੇ ਸੀ ਸਰ ਉਹ?
ਜਿਹੜਾ ਪਹਿਲੇ ਮਾਮਲਾ ਹੈ, ਉਹਦੇ ਵਿੱਚ ਨਵਗੀਤ ਸਿੰਘ ਦੀ ਉਮਰ ਕਰੀਬ 33 ਸਾਲ ਹੈ, ਮਨਦੀਪ ਦੀ ਉਮਰ ਕਰੀਬ 24 ਸਾਲ ਹੈ ਤੇ ਇਹ ਲੇਬਰ ਵਗੈਰਾ ਦਾ ਕੰਮ ਹੀ ਕਰਦੇ ਆ, ਦਿਹਾੜੀ ਦਾ ਕੰਮ ਹੀ ਹੈ ਇਹਨਾਂ ਦਾ। ਤੇ ਦੂਜੇ ਮਾਮਲੇ ਦੇ ਵਿੱਚ ਜਿਹੜਾ ਸੁਖਨਦੀਪ ਫੜਿਆ ਗਿਆ, ਉਹਦੀ ਉਮਰ ਕਰੀਬ 27 ਸਾਲ ਹੈਗੀ ਹੈ।
ਇਹ ਸਰ ਲੈ ਕੇ ਕਿੱਥੋਂ ਆਉਂਦੇ ਸੀ, ਕੁਝ ਪਤਾ ਲੱਗਿਆ ਇਹਦੇ ਬਾਰੇ? ਕਿੱਥੋਂ ਪਰਚੇਜ਼ ਕਰਦੇ ਸੀ?
ਜਿਹੜਾ ਪਹਿਲਾ ਮਾਮਲਾ ਦਰਜ ਹੋਇਆ, ਉਹ ਤਾਂ ਕਲੀਅਰ ਹੋ ਗਿਆ ਕਿ ਇਹ ਐਮਪੀ ਤੋਂ ਹੀ ਲੈ ਕੇ ਆਏ ਹੈ। ਦੂਜੇ ਮਾਮਲੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਹਜੇ ਚੱਲ ਰਹੀ ਹੈ, ਉਹ ਸਾਰਾ ਕਲੀਅਰ ਹੋ ਜਾਊਗਾ।
ਸਰ, ਜਿਹੜਾ ਪਹਿਲਾ ਮਾਮਲਾ ਹੈ, ਤੁਸੀਂ ਕਿਹਾ ਵੀ ਐਮਪੀ ਤੋਂ ਅਸਲਾ ਖਰੀਦ ਕੇ ਲਿਆਏ, ਇਹਨਾਂ ਨੂੰ ਪੈਸੇ ਕੌਣ ਦਿੰਦਾ ਸੀਗਾ? ਕਿਉਂਕਿ ਜੇ ਮਜ਼ਦੂਰੀ ਕਰਦੇ ਸੀਗੇ ਤਾਂ ਇਹਨਾਂ ਕੋਲ ਇੰਨੇ ਪੈਸੇ ਨਹੀਂ ਹੋਣੇ ਅਸਲਾ ਖਰੀਦਣ ਲਈ।
ਉਹ ਤੁਹਾਨੂੰ ਦੱਸਿਆ, ਇੱਕ ਇਹਨਾਂ ਦੇ ਨਾਲ ਦਾ ਐਸੋਸੀਏਟ ਹੈ ਜਿਹੜਾ ਆਇਡੈਂਟੀਫਾਈ ਹੋ ਗਿਆ, ਜਿਹੜਾ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਹੈ। ਉਹ ਤੇ ਪਹਿਲਾਂ ਮੁਕੱਦਮੇ ਜਿਹੜੇ ਨੇ ਉਹ 5-6 ਦਰਜ ਹੈਗੇ। ਉਹਦਾ ਨਾਂ ਤੁਹਾਨੂੰ ਅਸੀਂ ਦੱਸ ਦੇਵਾਂਗੇ ਡਿਟੇਲ 'ਚ। ਹਜੇ ਸਾਰੀ ਇਨਵੈਸਟੀਗੇਸ਼ਨ ਇਫੈਕਟ ਨਾ ਹੋਏ, ਉਹਦੇ ਕਰਕੇ ਅਸੀਂ ਉਹਦਾ ਨਾਂ ਡਿਸਕਲੋਜ਼ ਨਹੀਂ ਕਰ ਰਹੇ, ਬਟ ਉਹ ਬੰਦਾ ਆਇਡੈਂਟੀਫਾਈਡ ਹੈ। ਉਹ ਤੇ ਪਹਿਲਾਂ ਅਪਰਾਧਿਕ ਮਾਮਲੇ ਦਰਜ ਨੇ, ਉਹ ਇਸ ਕੰਮ ਦੇ ਵਿੱਚ ਇਨਵੋਲਵ ਹੈ। ਉਹਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ, ਫਿਰ ਸਾਰੀ ਗੱਲ ਜਿਹੜੀ ਹੈ ਕਲੀਅਰ ਹੋ ਜਾਊਗੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਨਾਲ ਇਨਵੋਲਵ ਨੇ।
ਗੈਂਗਸਟਰ ਟਾਈਪ ਦਾ ਤਾਂ ਨਹੀਂ ਜੀ ਉਹ ਬੰਦਾ?
ਨਹੀਂ, ਹਜੇ ਤੱਕ ਕੋਈ ਉਹ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਹੈ, ਬਟ ਜੇ ਕੋਈ ਅੱਗੇ ਆਊਗੀ ਡਿਊਰਿੰਗ ਇਨਵੈਸਟੀਗੇਸ਼ਨ ਤੇ ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।